ਪਰੋ ਆ ਜਾ ਪੁੱਤ, ਆ ਜਾ, ਆ ਜਾ, ਆ ਜਾ ਬੇਟਾ।
ਲੈ ਵੇਖੀ ਫੇਰ ਇੱਧਰ। ਉੱਥੇ ਹੀ ਬਸ ਅੰਦਰਲੀਆਂ ਬ੍ਰੇਕਾਂ ਤੇ ਪੈਰ ਰੱਖ ਕੇ ਮੁੜ ਆਉਂਦੀ ਆ ਹੈ।
ਹਾਂਜੀ, ਜੇ ਹੁਣ ਇੱਥੋਂ ਸਿਲੋ ਮੈਂ ਰੇਸ ਫੜ ਲੂੰ, ਮਗਰ ਰੇਸ ਫੜਨੇ ਨੇ। ਹਾਂਜੀ, ਪਰੋ ਆ ਜਾ, ਆ ਜਾ ਪੁੱਤ, ਆ ਜਾ।
ਭੱਜੂਗੀ ਹੈ। ਉਹ ਹੁਣ ਵੇਂਦੀ ਉਧਰ ਥੋੜਾ ਮੱਝ ਵੱਲ। ਲੈ ਵੀ ਭੱਜ ਪਈ ਓਏ, ਭੱਜ ਪਈ ਦੇਖ ਭਾਈ। ਲੈ ਲੈ, ਉਹ ਦੇਖ, ਤੇਰਾ ਭਲਾ ਹੋ ਜੇ, ਤੇਰਾ ਭਲਾ।
ਹਾਂਜੀ, ਆ ਜਾ ਬੇਟਾ ਪਰੋ।
ਅੱਛਾ ਬਾਈ, ਮਗਰ ਹੀ ਰਹਿਣਾ ਇਹਨੇ ਤੇਰੇ ਹੈ।
ਹਾਂਜੀ, ਆ ਜਾ ਪੁੱਤ।
ਬਾਈ ਬ੍ਰੇਕ ਵੀ ਐ ਜੇ ਹੱਥ ਨਾਲ ਟੱਚ ਨਹੀਂ ਕਰਦਾ ਹੈ, ਦੂਰੋਂ ਹੀ ਹੱਥ ਉੱਥੇ ਹੀ ਰੁਕ ਜਾਣਾ।
ਹਾਂਜੀ, ਨਹੀਂ ਦੂਰੋਂ ਬ੍ਰੇਕ ਲੈਣੇ ਨੇ ਇੱਥੋਂ ਹੀ। ਹਾਂਜੀ, ਇਹ ਬਾਈ ਜੀ ਅੱਜ 88 ਦਿਨਾਂ ਦੀ ਹੋ ਗਈ।
ਵਾਹ ਵਾਹ।
28/11/2023 ਦਾ ਇਹਦਾ ਜਨਮ ਹੈ।
ਹਾਂ,
4:48 ਮਿੰਟਾਂ ਦਾ ਜਨਮ ਹੈ ਵੀਰ ਜੀ ਇਹਦਾ।
ਅੱਛਾ, ਟਾਈਮ ਵੀ ਨੋਟ ਕੀਤਾ ਹੋਇਆ ਵਾ ਤੇ।
ਬਿਲਕੁਲ ਵੀਰ ਜੀ। ਬਾਕੀ ਆਪਾਂ ਨੂੰ ਇਹਦੇ ਤਿੰਨੇ ਚਾਰੇ ਖਾਨਦਾਨਾਂ ਦਾ ਪਤਾ ਹੀ।
ਅੱਛਾ ਜੀ,
ਹਾਂਜੀ, ਜਿਵੇਂ ਹੁਣ ਤੁਸੀਂ ਲਾ ਲਓ ਵੀ ਇਹਦਾ ਬਾਪ ਲక్ష్ਮੀ dairy ਸਿਕੰਦਰ ਵਾਲਿਆਂ ਦਾ ਬੇਟਾ ਹੈ,
ਠੀਕ ਹੈ।
ਤੇ ਜਿਹੜਾ ਇਹਦੇ ਮਤਲਬ ਕਿ ਬਾਪ ਦਾ ਨਾਨਾ ਜੀ
ਹਾਂਜੀ,
ਉਹ ਹੈਗਾ ਸਨਾਰੀ ਵਾਲਾ ਜੁਗਰਾਜ, ਤੇ ਉਹਦਾ ਪੜਨਾਨਾ ਜੋਗਰਾਜ।
ਠੀਕ ਹੈ।
ਤੇ ਜਿਹੜਾ ਇਹਦਾ ਨਾਨਾ ਹੈ, ਇਹਦਾ ਨਾਨਾ ਜੀ ਅਰਜਨ ਕੁੰਗੜ ਵਾਲਾ, ਤੇ ਇਹਦਾ ਪੜਨਾਨਾ ਹੈਗਾ ਖਲੀ ਸੰਘਿਆਣਾ ਜੀ।
ਹਾਂ, ਠੀਕ ਹੈ। ਅੱਛਾ ਜੀ, ਇੱਥੋਂ ਤੱਕ ਪੂਰਾ ਖਾਨਦਾਨ, ਇੰਨਾ ਤਾਂ ਆਪਦਾ ਨਹੀਂ ਯਾਦ ਰਹਿੰਦਾਗਾ।
ਹਾਂਜੀ, ਬਿਲਕੁਲ ਜੀ। ਬਾਈ ਜੀ, ਜੇਕਰ ਜਾਨਵਰ ਰੱਖਣੇ ਆ ਤਾਂ ਉਹਨਾਂ ਦੀ ਡਿਟੇਲ ਹੋਣੀ ਜ਼ਰੂਰੀ ਹੈ। ਮੈਂ ਸਾਰੇ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਜਦੋਂ AI ਕਰਾਉਂਦੇ ਹੋ, ਭਾਵੇਂ 200 ਫਾਲਤੂ ਦੇ ਦਿਆ ਕਰੋ, ਸੀਮਨ ਆਪਣਾ ਸਾਂਭ ਕੇ ਰੱਖਿਆ ਕਰੋ ਪ੍ਰੋਪਰ।
ਹਾਂ ਬਿਲਕੁਲ।
ਕੇ ਪਹਿਲਾਂ AI ਕਰਾਉਣ ਤੋਂ ਪਹਿਲਾਂ ਮੋਬਾਈਲ ਤੇ ਸਰਚ ਮਾਰੋ ਸਾਨ ਦੀ ਮਾਂ ਦਾ, ਸਾਨ ਦੀ ਦਾਦੀ ਦਾ ਰਿਕਾਰਡ ਚੈੱਕ ਕਰੋ।
ਹਾਂ, ਰਿਕਾਰਡ ਕੀ ਹੈ, ਰਿਕਾਰਡ ਕੀ ਹੈ, ਬਿਲਕੁਲ ਬਾਈ।
ਹਾਂਜੀ ਹਾਂਜੀ,
ਕੀ ਹਾਲ ਹੈ ਵੀ ਸੱਜਣੋ, ਅੱਜ ਤੁਹਾਨੂੰ ਨਾ ਇੱਕ ਬੇਜ਼ਬਾਨੀ ਜਿਹੜੀ ਆ ਕੱਟੀ ਹਨਾ, ਕਹਿ ਦਿੰਦੇ ਆ ਪਸ਼ੂਆਂ ਨੂੰ ਬੇਜ਼ਬਾਨੇ, ਪਰ ਜਿਹੜਾ ਇਹਨਾਂ ਦਾ ਪਿਆਰ ਆ ਨਾ, ਜਿਹੜਾ ਇਹਨਾਂ ਦੀ ਪਿਆਰ ਬੋਲਦਾ ਜਦੋਂ, ਉਦੋਂ ਪਤਾ ਲੱਗਦਾ ਵੀ ਇਹਨਾਂ ਦੀ ਅਸਲ ਜ਼ਬਾਨ ਕੀ ਆ।
ਉਧਰ ਵੀਡੀਓ ਬੰਦੇ ਪਰੋ।
ਬਾਈ ਆਇਆ ਵਾ ਸਰਸੇ ਤੋਂ ਤੇ ਬਾਈ ਨਾਲ ਗੱਲਬਾਤ ਵੀ ਕਰਦੇ ਆ। ਬਾਈ ਆਜੋ, ਤੁਸੀਂ ਆਜੋ ਗਾਂ ਨੂੰ, ਫਿਰ ਇਹ ਤਾਂ ਆਪੇ ਹੀ ਆਜੋ ਵਿਚਾਰੀ ਮਗਰ ਹਨਾ। ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ ਬਾਈ ਸਤਿ ਸ਼੍ਰੀ ਅਕਾਲ। ਤੁਹਾਡੇ ਦੇਖਣ ਵਾਲੇ ਦਰਸ਼ਕਾਂ ਨੂੰ, ਦੂਰੋਂ ਦੇਸ਼ੋਂ ਵਿਦੇਸ਼ਾਂ ਵਿੱਚ ਬੈਠੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬਾਈ ਇਹ ਕਿੰਨੇ ਟਾਈਮ ਦੀ ਆ ਕੱਟੀ ਆਪਣੀ?
ਇਹ ਬਾਈ ਜੀ ਅੱਜ 88 ਦਿਨਾਂ ਦੀ ਹੋ ਗਈ। 28/11/2023 ਦਾ ਇਹਦਾ ਜਨਮ ਹੈ।
ਹਾਂ,
4:48 ਮਿੰਟਾਂ ਦਾ ਜਨਮ ਹੈ ਵੀਰ ਜੀ ਇਹਦਾ।
ਅੱਛਾ, ਟਾਈਮ ਵੀ ਨੋਟ ਕੀਤਾ ਹੋਇਆ ਵਾ, ਠੀਕ ਆ।
ਬਿਲਕੁਲ ਵੀਰ ਜੀ।
ਤੇ ਪਿਆਰ ਬੜਾ ਪਾਇਆ ਹੋਇਆ ਤੁਹਾਡੇ ਨਾਲ ਇਹਦਾ।
ਹਾਂਜੀ, ਤੇਰੇ ਤਿੰਨ ਬਿਲਕੁਲ ਇਨਸਾਨ ਨਾਲੋਂ ਵੀਰ ਜੀ ਇਹ ਜ਼ਿਆਦੇ ਸੂਝਦਾਰ ਹੁੰਦੇ ਆ ਬੱਚੇ ਜਾਨਵਰ।
ਹਾਂ ਬਿਲਕੁਲ।
ਪਰ ਉਹ ਬੇਟਾ, ਹਾਂ ਆਉਂਦੀ ਹੈ ਜੀ।
ਆਵਾਜ਼ ਤੇ ਆਉਂਦੀ ਆ, ਮਾਰਿਓ ਆਵਾਜ਼।
ਪਰ ਉਹ ਆ ਜਾ ਬੇਟਾ,
ਲੈ ਲੈ ਲੈ, ਕਿਆ ਬਾਤ ਆ, ਵਾਹ।
ਆ ਜਾ।
ਉਹ ਮਗਰ ਮਗਰ ਤੁਰੀ ਫਿਰਦੀ ਹੈ ਬਾਈ ਹੈ।
ਹਾਂਜੀ, ਜਿੱਥੋਂ ਤੱਕ ਜਾਵਾਂਗੇ ਰਿੰਗ ਦੇ ਵਿੱਚ ਵੀ ਇਹਦੇ ਕੋਈ ਆਪਾਂ ਰੱਸਾ ਨਹੀਂ ਪਾਇਆ।
ਹਾਂ, ਅੱਛਾ,
ਗੱਡੀ 'ਚ ਵੀ ਸਵੇਰੇ ਆਪਾਂ ਜਦੋਂ ਘਰੋਂ ਚੜਾ ਲਈ, ਇਹਨੇ ਬੁੱਕਲ 'ਚ ਬਹਿ ਗਈ ਆ, ਸਾਰੇ ਰਾਹ ਬੈਠੀ ਆਈ ਆ। ਇੱਥੋਂ ਆ ਕੇ ਮੈਂ ਉੱਤਰ ਗਿਆ, ਇਹ ਨਾਲ ਉੱਤਰ ਗਈ ਆ।
ਤੇ ਮਾਂ ਹੁਣ ਇਹਦੀ ਘਰੇ ਆ ਹਨਾ?
ਮਾਂ ਇਹਦੀ ਘਰੇ ਆ ਵੀਰ ਜੀ।
ਅੱਛਾ, ਤੇ ਹੁਣ ਫਿਰ ਦੁੱਧ ਕਿਵੇਂ ਇਹਨੂੰ ਫਿਰ ਪਿਆਇਆ ਹੁਣ?
ਦੁੱਧ ਇਹਨੂੰ ਇੱਥੇ ਦਿੱਤਾ ਵੀਰੇ ਬੋਤਲ ਨਾਲ।
ਅੱਛਾ ਠੀਕ ਹੈ।
ਹਾਂ,
ਤੇ ਘਰੇ ਫਿਰ ਕਿਵੇਂ ਦੁੱਧ ਚੰਗਾਉਣੇ ਆ ਜਾਂ?
ਘਰੇ ਹਾਂ ਵੀਰੇ ਆਪਦੀ ਮਰਜ਼ੀ ਨਾਲ ਜਿੰਨਾ ਦਾ ਦਿਲ ਕਰਦਾ ਖੁੱਲਾ ਚੁੰਗ ਲੈਂਦੀ ਆ, ਬਾਕੀ ਕਾਫ ਸਟੇਟਰ ਫੀਡ ਦੇ ਦੇਈਦੀ ਆ।
ਅੱਛਾ, ਖੁੱਲਾ ਹੀ ਚੁੰਗਦੀ ਆ।
ਹਾਂ, ਖੁੱਲਾ ਚੁੰਗਦੇ। ਪਰ ਉਹ ਆ ਜਾ ਪੁੱਤ, ਆ ਜਾ, ਆ ਜਾ,
ਲੈ ਵੇਖੀ ਫੇਰ ਇੱਧਰ।
ਆ ਜਾ ਬੇਟਾ।
ਉੱਥੇ ਹੀ ਬਸ ਅੰਦਰਲੀਆਂ ਬ੍ਰੇਕਾਂ ਤੇ ਪੈਰ ਰੱਖ ਕੇ ਮੁੜ ਆਉਂਦੀ ਆ।
ਹਾਂਜੀ, ਜੇ ਹੁਣ ਇੱਥੋਂ ਸਿਲੋ ਮੈਂ ਰੇਸ ਫੜ ਲੂੰ, ਮਗਰ ਰੇਸ ਫੜਨੇ ਨੇ।
ਹੈ
ਹਾਂਜੀ ਪਾਰੋ ਆ ਜਾ, ਆ ਜਾ ਪੁੱਤ, ਆ ਜਾ।
ਭੱਜੂਗੀ ਹੈ। ਉਹ ਹੁਣ ਵੇਂਦੀ ਉਧਰ ਥੋੜਾ ਮੱਝ ਵੱਲ। ਲੈ ਵੀ ਭੱਜ ਪਈ ਓਏ, ਭੱਜ ਪਈ, ਦੇਖ ਭਾਈ, ਲੈ ਲੈ, ਉਹ ਦੇਖ, ਤੇਰਾ ਭਲਾ ਹੋ ਜੇ, ਤੇਰਾ ਭਲਾ।
ਹਾਂਜੀ ਆ ਜਾ ਬੇਟਾ ਪਾਰੋ।
ਅੱਛਾ ਬਾਈ, ਮਗਰ ਹੀ ਰਹਿਣਾ ਇਹਨੇ ਤੇਰੇ ਹੈ।
ਹਾਂਜੀ ਆ ਜਾ ਪੁੱਤ।
ਬਾਈ ਬ੍ਰੇਕ ਵੀ ਐ ਜੇ ਹੱਥ ਨਾਲ ਟੱਚ ਨਹੀਂ ਕਰਦਾ ਹੈ, ਦੂਰੋਂ ਹੀ ਹੱਥ ਉੱਥੇ ਹੀ ਰੁਕ ਜਾਣਾ।
ਹਾਂਜੀ ਨਹੀਂ, ਦੂਰੋਂ ਬ੍ਰੇਕ ਲੈਣੇ ਨੇ ਇੱਥੋਂ ਹੀ। ਹਾਂਜੀ ਆਪਣੇ ਕੋਲੇ ਵੀਰੇ ਫਤਿਹ ਸੂਰਤੀਆ ਨਾਮ ਦਾ ਬੁੱਲ, ਦੋ ਵਾਰਾਂ ਦਾ ਜੇਤੂ ਹੈ।
ਵਾਹ ਵਾਹ। ਅੱਛਾ, ਤੁਹਾਡੇ ਆਪਣੇ ਬੁੱਲ ਦੀ ਆ ਇਹ?
ਹਾਂਜੀ, ਘਰ ਦੇ ਬੁੱਲ ਦੀ ਹੈ ਜੀ, ਡਾਇਰੈਕਟ ਮੀਟਿੰਗ ਦੀ ਹੈ ਜੀ।
ਠੀਕ ਆ, ਠੀਕ ਆ, ਠੀਕ ਆ। ਤੇ ਬਾਈ ਹੋਰ ਕਿੰਨੇ ਜਾਨਵਰ ਹੈਗੇ ਆ?
ਹਾਂਜੀ ਵੀਰੇ, ਆਪਣੇ ਕੋਲੇ 10-12 ਜਾਨਵਰ ਹੈਗੇ ਵੀਰੇ।
ਠੀਕ ਆ, ਤੇ ਸਾਰਿਆਂ ਦਾ ਹੀ ਪਿਆਰ ਆਈ ਆ ਕਿ?
ਬਿਲਕੁਲ। ਆਪਣਾ ਜਦੋਂ ਫੂਲੇਵਾਲ 5 ਮਾਰਚ 2022 ਨੂੰ ਇਹਦਾ ਬਾਪ ਜਿੱਤ ਕੇ ਗਿਆ, ਉਹਦੇ ਵੀ ਆਪਾਂ ਰੱਸਾ ਨਹੀਂ ਪਾਇਆ ਸੀ ਖੀਰਿਆਂ 'ਚ, ਉਹ ਵੀ ਖੁੱਲਾ।
ਹਾਂਜੀ, ਬੁੱਲ ਦੇ ਵੀ। ਅੱਛਾ,
ਹਾਂਜੀ ਖੁੱਲਾ ਐਸੇ ਤਰ੍ਹਾਂ ਹੀ ਵੀਰ ਜੀ, ਸ਼ਾਂਤ ਮਾਹੌਲ ਦਾ। ਹਾਂ
ਵੀ ਯਾਨੀ ਕਿ ਸ਼ਾਂਤੀ ਰਹਿੰਦਾ ਹੁਣ ਵੀ ਉਹ
88 ਦਿਨਾਂ ਦੀ ਹੈ ਵੀਰੇ, 28 ਨੂੰ 3 ਮਹੀਨਿਆਂ ਦੀ ਹੋ ਜਾਣੀ ਹੈ।
ਹੈ ਵੀ ਛੋਟੀ ਆ ਹਜੇ, ਉਮਰ 'ਚ ਤਾਂ ਦੇਖੀਏ ਛੋਟੀ ਆ, ਪਰ ਏਡੀਆਂ ਏਡੀਆਂ ਕੱਟੀਆਂ ਆਪਣੀਆਂ ਸਾਲ ਸਾਲ ਦੀਆਂ ਹੁੰਦੀਆਂ ਬਈ, ਹਨਾ।
ਹਾਂਜੀ ਬਹੁਤ ਛੋਟੇ। ਹਾਂਜੀ ਬਾਕੀ ਆਪਾਂ ਨੂੰ ਇਹਦੇ ਤਿੰਨੇ ਚਾਰੇ ਖਾਨਦਾਨਾਂ ਦਾ ਪਤਾ ਹੀ।
ਤੇ ਅੱਛਾ ਜੀ,
ਹਾਂਜੀ ਜਿਵੇਂ ਹੁਣ ਤੁਸੀਂ ਲਾ ਲਓ ਵੀ ਇਹਦਾ ਬਾਪ ਲక్ష్ਮੀ dairy ਸਿਕੰਦਰ ਵਾਲਿਆਂ ਦਾ ਬੇਟਾ ਹੈ,
ਠੀਕ ਹੈ,
ਤੇ ਜਿਹੜਾ ਇਹਦੇ ਮਤਲਬ ਕਿ ਬਾਪ ਦਾ ਨਾਨਾ ਜੀ
ਹਾਂਜੀ,
ਉਹ ਹੈਗਾ ਸਨਾਰੀ ਵਾਲਾ ਜੁਗਰਾਜ, ਤੇ ਉਹਦਾ ਪੜਨਾਨਾ ਜੋਗਰਾਜ।
ਠੀਕ ਹੈ,
ਤੇ ਜਿਹੜਾ ਇਹਦਾ ਨਾਨਾ ਹੈ, ਇਹਦਾ ਨਾਨਾ ਜੀ ਅਰਜਨ ਕੁੰਗੜ ਵਾਲਾ, ਤੇ ਇਹਦਾ ਪੜਨਾਨਾ ਹੈਗਾ ਖਲੀ ਸੰਘਿਆਂ ਵਾਲਾ ਜੀ।
ਹਾਂ ਠੀਕ ਹੈ। ਅੱਛਾ ਜੀ, ਇੱਥੋਂ ਤੱਕ ਪੂਰਾ ਖਾਨਦਾਨ ਇੰਨਾ ਤਾਂ ਆਪਦਾ ਨਹੀਂ ਯਾਦ ਰਹਿੰਦਾ ਗਾ।
ਹਾਂਜੀ ਬਿਲਕੁਲ ਬਾਈ ਜੀ, ਜੇਕਰ ਜਾਨਵਰ ਰੱਖਣੇ ਆ ਤਾਂ ਉਹਨਾਂ ਦੀ ਡਿਟੇਲ ਹੋਣੀ ਜ਼ਰੂਰੀ ਹੈ। ਮੈਂ ਸਾਰੇ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਜਦੋਂ AI ਕਰਾਉਂਦੇ ਹੋ, ਭਾਵੇਂ 200 ਫਾਲਤੂ ਦੇ ਦਿਆ ਕਰੋ, ਸੀਮਨ ਆਪਣਾ ਸਾਂਭ ਕੇ ਰੱਖਿਆ ਕਰੋ ਪ੍ਰੋਪਰ।
ਹਾਂ ਬਿਲਕੁਲ,
ਕੇ ਪਹਿਲਾਂ AI ਕਰਾਉਣ ਤੋਂ ਪਹਿਲਾਂ ਮੋਬਾਈਲ ਤੇ ਸਰਚ ਮਾਰੋ ਸਾਨ ਦੀ ਮਾਂ ਦਾ, ਸਾਨ ਦੀ ਦਾਦੀ ਦਾ ਰਿਕਾਰਡ ਚੈੱਕ ਕਰੋ।
ਹਾਂ ਰਿਕਾਰਡ ਕੀ ਆ, ਰਿਕਾਰਡ ਕੀ ਆ, ਬਿਲਕੁਲ ਬਾਈ, ਹਾਂਜੀ ਹਾਂਜੀ,
ਫਿਰ ਉਹਦੀ ਆਪਦੀ, ਜਿਵੇਂ ਹੁਣ ਇਹਦੀ ਦਾਦੀ ਹੈ, ਇਹਦੀ ਨਾਨੀ ਹੈ, ਉਹਨਾਂ ਦਾ ਵੀ ਰਿਕਾਰਡ ਰੱਖੋ ਬਣਾ ਕੇ, ਫਿਰ ਜਾ ਕੇ ਵਧੀਆ ਪ੍ਰਦਰਸ਼ਨੀ ਪੈਦਾ ਹੁੰਦੀ ਹੈ ਆਪਣੇ ਕੋਲੇ।
ਬਿਲਕੁਲ ਬਿਲਕੁਲ ਬਾਈ, ਸਹੀ ਗੱਲ ਆ ਬਾਈ।
ਹਾਂਜੀ ਇਹ
ਪ੍ਰਾਈਜ਼ ਨਹੀਂ ਜੇ, ਵਿਕਾਊ ਨਹੀਂ ਹੈਗੀ, ਵਿਕਾਊ ਨਹੀਂ ਹੈਗੀ ਇਹ ਤਾਂ ਇਹਦਾ ਇਨਾਮ ਤੇ ਆਈ ਆ, ਨੰਬਰਾਂ 'ਚ ਆਈ ਆ।
ਨਹੀਂ, ਇਹ ਤਾਂ ਪਿਆਰ ਤੌਰ ਤੇ ਹੈ ਜੀ। ਹਾਂਜੀ ਹਾਂਜੀ ਇਹਨੇ
ਤੇ ਬਾਈ ਇਹ ਹੁਣ ਜਿਵੇਂ ਆਪਦੀ ਮਾਂ ਬਿਨਾਂ ਦਾ ਜੀ ਲਾ ਲੈਂਦੇ, ਜੇ ਤੂੰ ਕਿਤੇ ਘਰੋਂ ਬਾਹਰ ਜਾ ਵੜਨਾ ਅਗਲਾ।
ਹਾਂਜੀ ਵੀਰ ਜੀ, ਇਹਨੂੰ ਪ੍ਰੋਪਰ ਸੰਗਲੀ ਉਦੋਂ ਲਾਉਣੀ ਪੈਂਦੀ ਹੈ ਜਦੋਂ ਮੈਂ ਬਾਹਰ ਜਾਂਦਾ, ਨਹੀਂ ਕੋਈ ਲੋੜ ਨਹੀਂ ਪੈਂਦੀ।
ਅੱਛਾ ਠੀਕ ਆ,
ਹਾਂ ਜਿਵੇਂ ਹੁਣ ਦੇਖੋ ਕਿੰਨੇ ਵੀ ਹੈ, ਸਾਰੇ ਵੀਰ ਖੜੇ ਆ, ਇਹਨੂੰ ਜੇ ਕਹਿੰਦਾ ਪਾਰੋ ਬੇਟਾ ਆ ਜਾ ਚੱਲੀਏ ਆਪਾਂ,
ਹਾਂ ਲੈ
ਰੁਕ ਜਾ ਬੇਟਾ ਗੱਡੀ ਆਈ ਜਾਂਦੀ ਉਧਰੋਂ। 9ਵਾਂ ਸਥਾਨ ਪ੍ਰਾਪਤ ਹੈ ਜੀ ਇਹਦਾ।
ਬਾਈ, ਹਜੇ ਤਾਂ ਇਹਦਾ ਜਿਵੇਂ ਕਹੀਏ ਦਿਮਾਗ ਵਾਲੀਆਂ ਨਾੜਾਂ ਵੀ ਨਹੀਂ ਪੂਰੀਆਂ ਚੱਲੀਆਂ ਹੋਣਗੀਆਂ, ਪਿਆਰ ਪਹਿਲਾਂ ਹੀ ਪਾ ਗਈ ਪੂਰਾ, ਹਨਾ।
ਬਿਲਕੁਲ ਵੀਰ ਜੀ, ਬਿਲਕੁਲ ਬਹੁਤ ਜ਼ਿਆਦੇ, ਕਿਉਂਕਿ ਵੀਰ ਜੀ ਆਪਣੇ ਕੋਲੇ ਜਦੋਂ ਬੱਚੇ ਹੁੰਦੇ, ਸੂਰਤੀਆ ਪਿੰਡ ਹੈ ਵੀਰ ਜੀ ਆਪਣਾ, ਜ਼ਿਲ੍ਹਾ ਸਰਸਾ, ਤਹਿਸੀਲ ਕਾਲਿਆਂ ਵਾਲੀ, ਹਰਿਆਣਾ।
ਜਦੋਂ ਆਪਣੇ ਕੋਲੇ ਬੱਚਾ 5 ਤੋਂ 7 ਦਿਨਾਂ ਦਾ ਹੋ ਜਾਂਦਾ ਵੀਰ ਜੀ, ਅਸੀਂ ਉਹਨੂੰ 10 ਕਰਮਾ 20 ਕਰਮਾ ਨਾਲ ਲਿਜਾਣਾ ਸ਼ੁਰੂ ਕਰ ਦਿੰਦੇ ਹਾਂ। ਇਹਦੇ ਬਾਪ ਨੂੰ ਵੀ ਇਹੀ ਸੀ।
ਇਹ ਜ਼ਰੂਰੀ ਆ ਬਾਈ, ਜਿਹੜੀ ਚੀਜ਼ ਇਹ ਤੁਸੀਂ ਕਹੀ ਆ ਨਾ, ਤਾਂ ਬਾਈ ਹੁਣ ਜਿੰਨੇ ਵੀ ਖੜੇ ਆ ਵੀਰੇ, ਜੇ ਕਿਸੇ ਦੇ ਹੁਣ ਮੱਝ ਜਾਂ ਗਾਂ ਸੂੰਦੀ ਆ, ਜਦੋਂ ਬੱਚਾ ਛੋਟਾ ਨਾ, ਉਹਨੂੰ ਤੁਸੀਂ ਡਿਚਕਰੀ ਮਾਰਨ ਲੱਗ ਜਾਓ, ਉਹਨੇ ਤੇ ਗਿੱਜ ਜੂ ਪੂਰਾ ਐਨ, ਤੇ ਜਦੋਂ ਵੱਡਾ ਹੋ ਗਿਆ ਫੇਰ ਉਹਨਾਂ ਪਿਆਰ ਨਹੀਂ ਪੈਂਦਾਗਾ।
ਹਾਂਜੀ ਹਾਂਜੀ, ਆਉਣ ਲੱਗ ਜਾਂਦਾ ਜੀ ਬਿਲਕੁਲ। ਬੰਦਾ ਵੀਰ ਜੀ ਧੋਖਾ ਦੇ ਜੇ, ਜਾਨਵਰ ਮੇਰਾ ਦਿਲ ਨਹੀਂ ਕਹਿੰਦਾ ਵੀ ਜਾਨਵਰ ਇਨਸਾਨ ਨੂੰ ਧੋਖਾ ਦੇ ਜੂਗਾ।
ਬਿਲਕੁਲ ਜੀ ਬਿਲਕੁਲ।
ਆ ਜਾ ਪੁੱਤਰ, ਇੱਧਰ ਆ ਜਾ, ਆ ਜਾ, ਆ ਜਾ ਬੇਟਾ।
ਇੱਕ ਆ ਵੀ ਹੈਗੀ ਆ, ਆ ਵੀ ਹੈਗੀ ਆ ਗਿਆਨੀ ਹੋਣਾ ਦੀ, ਇਹ ਸਾਰੀ ਮੰਡੀ ਦਾ ਗੇੜਾ ਕਢਾ ਲਿਆ ਹੀ ਆ। ਉਹ ਦਾ ਬਾਪੂ ਭੱਜਿਆ ਮਗਰ, ਇਹ ਵਰਜਿਸ਼ਾਂ ਕਰਾਉਣ ਤੇ ਆ। ਠੀਕ ਆ ਬਾਈ, ਬਹੁਤ ਵਧੀਆ ਲੱਗਾ ਗੱਲਬਾਤ ਕਰਕੇ ਵੀ। ਤੇ ਬਾਕੀ ਬਾਈ ਦੂਜੇ ਪਸ਼ੂਆਂ ਦਾ ਵੀ ਪਿਆਰ ਜਿਵੇਂ ਤੁਸੀਂ ਦੱਸਿਆ ਵੀ ਆਈ ਆ ਹੈ। ਤੇ ਫਿਰ ਜਿਹੜਾ ਹੁਣ ਇਹਨੂੰ ਫਿਰ ਕੋਈ ਮਾੜਾ ਮੋਟਾ ਐਕਸਟਰਾ ਦਿੰਦੇ ਆ ਖਾਣ ਪੀਣ ਨੂੰ, ਜਿਵੇਂ ਫਲ ਫਰੂਟ ਜਾਂ ਹੋ ਗਿਆ ਜਾਂ ਕੁਛ?
ਹਾਂਜੀ ਵੀਰ ਜੀ, ਐਕਸਟਰਾ ਵੀਰ ਜੀ ਹੁਣ ਇਹਨੂੰ ਨਹੀਂ, ਐਵੇਂ ਮੈਂ ਝੂਠ ਨਹੀਂ ਮਾਰ ਸਕਦਾ ਵੀਰੇ, ਫਲ ਫਰੂਟ ਕੁਛ ਨਹੀਂ ਦਿੰਦੇ, ਕਾਫ ਸਟਾਰਟਰ ਦਿੰਦੇ ਆ।
ਹਾਂ ਹਾਂ
ਹੁਣ ਐਦੂ ਬਾਅਦ ਬੈਟਾ ਮੈਚ ਤੇ ਬੜਾ ਕਾਫ, ਲੀਵਰ ਟੌਨਕ ਵਗੈਰਾ ਹੁਣ 3 ਮਹੀਨਿਆਂ ਤੋਂ ਬਾਅਦ ਉਹ ਚਾਲੂ ਕਰਾਂਗੇ।
ਹਾਂ ਹਾਂ, ਠੀਕ ਹੈ,
ਹੁਣ ਤੱਕ ਇਹਨੂੰ ਪ੍ਰੋਪਰ ਖੁੱਲਾ ਦੁੱਧ ਤੇ ਕਾਫ ਸਟਾਰਟਰ ਫੀਡ ਹੈ। ਫੀਡ ਕਿਸੇ ਵੀ ਕੰਪਨੀ ਦੀ ਪਾ ਲਓ, ਸਾਰੀਆਂ ਵਧੀਆ ਕੰਪਨੀ ਦੀਆਂ ਪਾਉਂਗੇ।
ਬਿਲਕੁਲ।
ਆਪਾਂ ਕਿਸੇ ਕੰਪਨੀ ਨੂੰ ਇਹ ਨਹੀਂ ਕਹਿੰਦੇ ਫਲਾਣੇ ਦੀ ਵਧੀਆ ਧਮਕੇ ਦੀ ਵਧੀਆ, ਸਾਰਿਆਂ ਦੀ ਵਧੀਆ, ਪਰ ਪਾਓ ਕੰਪਨੀ ਦੀਆਂ।
ਹਾਂ, ਕੰਪਨੀ ਦੀ ਪਾਓ।
ਕਾਫ ਸਟਾਰਟਰ ਜ਼ਰੂਰੀ ਹੈ ਬੱਚੇ ਨੂੰ ਦੇਣਾ, ਕਿਉਂਕਿ ਵੀਰ ਜੀ ਜਦੋਂ ਆਪਾਂ ਇਹਨੂੰ ਦੁੱਧ ਚੰਗਾ ਦੇਵਾਂਗੇ, ਚੰਗੀ ਫੀਡ ਦੇਵਾਂਗੇ, ਇਹਨਾਂ ਦਾ ਮਾਈਂਡ ਆਟੋਮੈਟਿਕ ਹੀ ਖੁੱਲ੍ਹ ਜਾਂਦਾ ਤੇ ਉਹ ਤੁਹਾਡੇ ਨਾਲ ਲਗਾਅ ਬਣਾ ਲੈਂਦੇ ਆ
ਸਹੀ ਹੈ ਜੀ, ਸਹੀ ਗੱਲ ਆ, ਸਹੀ ਗੱਲ, ਖੁੱਲ ਜਾਂਦਾ ਬਿਲਕੁਲ। ਇਹ ਤਾਂ ਤੁਹਾਡੇ ਨਾਲ ਬਾਹਲਾ ਜ਼ਿਆਦਾ ਬਣਿਆ ਹੋਇਆ ਵਾ ਹਨਾ।
ਬਹੁਤ ਜ਼ਿਆਦਾ ਵੀਰ ਜੀ।
ਤੇ ਐਵੇਂ
ਹਾਂ, ਜੇ ਹੁਣ ਇਹਨੂੰ ਕਹਿਤਾ ਪਰ ਬੇਟਾ ਲੈ ਮੋਢੇ ਚੜੇਂਗੀ, ਚੜ੍ਹ ਜਾ, ਚੜ੍ਹ, ਇਹਨੇ ਉੱਪਰ ਵੀ ਚਲੇ ਜਾਣਾ, ਚੱਲ ਆ ਜਾ ਪੁੱਤ।
ਅੱਛਾ, ਪਿਆਰ ਦੇਖੋ ਬਈ, ਪਿਆਰ ਦੇਖੋ, ਲੈ ਸਿਰ ਰੱਖ ਕੇ ਬਹਿ ਗਈ ਹੈ ਬੱਸਾਂ ਦੀ।
ਹਾਂਜੀ, ਹੁਣ ਤਾਂ ਵੀਰੇ ਰਾਤ 2 ਵਜੇ ਦੀ ਚੱਲੇ ਹਾਂ ਅਸੀਂ।
ਥੱਕੀ ਪਈ ਆ ਨਾ ਹੁਣ ਥੋੜਾ ਜਿਹਾ, ਇੱਕ ਥਕਾਵਟ। ਅੱਛਾ, 2 ਵਜੇ ਦਾ ਦੁੱਧ ਚੰਗਾ ਕੇ ਤੇ ਤੋਰੀ ਹੋਈ ਆ।
ਹਾਂ, ਉਦੋਂ ਦੇ ਚੱਲੇ ਹਾਂ। ਫਿਰ ਸਵੇਰੇ ਰਿੰਗ 'ਚ 9 ਵਜੇ ਦੇ ਖੜ ਗਏ ਸੀ, ਜਾ ਕੇ ਰਿੰਗ ਚੱਲੀ 11:30 ਵਜੇ, ਉਹਦੇ ਕਰਕੇ ਥਕਾਵਟ ਨਹੀਂ ਆਈ ਮਹਿਸੂਸ ਹੋ ਗਈ।
ਹਾਂ, ਤੇ ਹੁਣ ਰਾਤ ਨੂੰ ਜਾ, ਹਾਂ
ਵੈਸੇ ਹੁਣ ਵੀ ਪਿਆਰ ਦਿਨ ਉਹਨੇ ਦੇ ਰਹੀ ਹੈ।
ਪਿਆਰ ਉਨਾ ਹੀ, ਪਰ ਉਹ ਮਜਬੂਰੀ ਉਹਦੀ ਵੀ, ਕਿਉਂਕਿ ਸਫ਼ਰ 'ਚ ਪਹਿਲੇ ਦਿਨ ਤੋਂ ਸਫ਼ਰ 'ਚ ਆਈ ਆ ਇੰਨੇ ਲੰਮੇ 'ਚ, ਉਹ ਵੀ ਮੇਰੇ ਹਿਸਾਬ ਨਾਲ 200 ਕਿਲੋਮੀਟਰ ਤੇ ਜ਼ਿਆਦਾ ਪੈ ਗਿਆ ਹੋਊਗਾ।
ਹਾਂ ਹਾਂਜੀ ਬਿਲਕੁਲ ਵੀਰ ਜੀ, ਹਾਂਜੀ 200 ਕਿਲੋਮੀਟਰ ਤੇ ਆਏ ਹੋਏ ਆ ਜੀ, ਇਸੇ ਕਰਕੇ ਹੁਣ ਤਾਂ ਹੀ ਥੋੜੀ ਖਿੱਚ ਕਰ ਰਹੇ ਸੀ ਜਾਣ ਦੀ।
ਹਾਂ, ਬਹੁਤ ਜ਼ਿਆਦਾ।
ਪਰ ਉਹ ਆ ਜਾ ਬੇਟਾ,
ਠੀਕ ਹੈ, ਲੈ ਬਈ, ਤੇ ਕਿਤੇ ਜੇ ਟਾਈਮ ਮਿਲਿਆ ਆਪਣਾ ਤੇ ਆਪਾਂ ਸਰਸੇ ਜਾ ਕੇ ਵੀ ਬਾਈ ਉਹਨਾਂ ਕੋਲੇ ਜ਼ਰੂਰ ਵੀਡੀਓ ਘਰ ਵੀ ਬਣਾ ਕੇ ਆਵਾਂਗੇ।
ਆ ਜਾ, ਆ ਜਾ, ਆ ਜਾ ਬੇਟਾ,
ਲੈ ਉਹ ਭੱਜ ਪਈ, ਉਹ ਭੱਜ ਪਈ, ਨਾਲੇ ਥੱਕੀ ਪਈ ਆ, ਭੱਜਿਆ ਜਾਂਦਾ ਨਹੀਂ ਪਰ ਭੱਜਦੀ ਆ, ਖਹਿੜਾ ਨਹੀਂ ਛੱਡਣਾ।
ਆ ਜਾ ਬੇਟਾ, ਆ ਜਾ।
ਮੇਰੇ ਹਿਸਾਬ ਨਾਲ ਬਾਈ ਜਿਵੇਂ ਰਿੰਗ ਜਾਏ ਤੋਰੀ ਸੀ ਜਾਂ ਇੱਥੇ ਤੋਰੀ ਆ, ਅੱਜ ਕਈ ਵੀਰਾਂ ਨੂੰ ਹੋਰਾਂ ਨੂੰ ਸ਼ੌਂਕ ਪਵਾ ਜਾਏਗਾ ਤੂੰ। ਇਹ ਟਰਾਈ ਤਾਂ ਜ਼ਰੂਰ ਕਰਨਗੇ ਜਿਹੜੇ ਬੰਦੇ ਦੇਖੀ ਜਾਂਦੇ।
ਜੋ ਸਾਡੀ ਬਾਈ ਜੀ ਜ਼ਿੰਦਗੀ ਸਫਲ ਹੋ ਜੀ, ਜੇ 5 ਵੀਰ ਵੀ ਕੋਈ ਇਸ ਸਟੇਟ ਇੱਧਰ ਆ ਗਏ ਤਾਂ ਮੁੜ ਗਏ ਕਿਸੇ ਹੋਰ ਚੀਜ਼ ਤੋਂ ਤੇ ਪਸ਼ੂ ਪ੍ਰਦਰਸ਼ਨੀ ਦੇ ਵਿੱਚ ਆ ਗਏ, ਤਾਂ ਆਪਾਂ ਨੂੰ ਐ ਹੋ ਜੂਗਾ ਵੀ ਆਪਾਂ ਮੇਲਾ ਸਫਲ ਹੈ।
ਹਾਂ ਹਾਂ, ਸਫਲ ਹੋ ਗਏ ਆ ਪੂਰੇ। ਬਿਲਕੁਲ ਸਹੀ ਗੱਲ ਆ ਬਾਈ। ਠੀਕ ਆ ਬਾਈ, ਬਹੁਤ ਧੰਨਵਾਦ ਤੁਹਾਡਾ।
ਸਤਿ ਸ਼੍ਰੀ ਅਕਾਲ ਵੀਰ ਜੀ, thank you, ਧੰਨਵਾਦ।
ਤੇ ਕਰਮਾਂ ਵਾਲੀ ਨੂੰ ਉਮਰ ਬਖਸ਼ੇ ਲੰਮੀ ਬਾਬਾ, ਤੇ ਅਗਲੇ ਸਾਲ ਫੇਰ ਰਿੰਗ ਚ ਆਵੇ ਤੇ ਉਦੋਂ ਤਾਂ ਪਛਾਣ ਨਹੀਂ ਆਉਣੀ ਇਹਦੀ। ਧੰਨਵਾਦ ਦੋਸਤੋ।